ਲੋ ਬਈ, ਗੱਡੀਆਂ ਦੀ ਵੀਡੀਓ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਆ ਗਰਾਜ ਦੇ ਵਿੱਚ, ਤੇ ਆਪਣੇ ਮੂਹਰੇ ਜਿਹੜਾ ਇਹ ਬੰਪਰ ਪਿਆ, ਇਹ ਵੀ ਹੈਂਡਮੇਡ ਆ, ਭਾਜੀ ਹੁਣਾਂ ਨੇ ਆਪ ਬਣਾਇਆ। ਤੇ ਭਾਜੀ ਇਹ ਲੱਗ ਜਾਂਦਾ ਆ
ਇਹ ਈਸੀਯੂ ਨੂੰ ਵੀ ਲੱਗ ਜਾਂਦਾ ਜੀ, ਵੀ ਕ੍ਰਾਸ ਨੂੰ ਵੀ ਲੱਗ ਜਾਂਦਾ ਇਹੋ।
ਤੇ ਵੀ ਕ੍ਰੋਸ ਨੂੰ ਆ ਨਾ?
ਇਹਦੇ ਵਿੱਚ ਆਪਸ਼ਨ ਦੇਖੋ, ਨਾਲ ਅਸੀਂ ਸੈਂਸਰ ਫਿਟਿੰਗ ਵੀ ਨਾਲ ਦਿੰਦੇ ਹਾਂ।
ਅੱਛਾ, ਸੈਂਸਰ ਫਿਟਿੰਗ ਦਾ ਜੁਗਾੜ ਵੀ ਸਾਰਾ ਹੈਗਾ।
ਸੈਂਸਰ ਫਿਟਿੰਗ ਵਿੱਚ ਕਰ ਦੇਵਾਂਗੇ, ਥੱਲੇ ਕੈਮਰੇ ਵਾਸਤੇ ਦੇਵਾਂਗੇ। ਇਹਨੂੰ ਹੁੱਕ ਵੀ ਲੱਗ ਜਾਂਦੀ ਹੈ ਜੀ, ਜੇ ਤੁਹਾਨੂੰ ਹੁੱਕ ਲਾਉਣੀ ਹੈ ਕੋਈ ਵੀ ਉਹ ਕਰਨ ਵਾਸਤੇ ਇੱਥੇ ਹੁੱਕ ਵੀ ਲੱਗ ਜੂਗੀ।
ਠੀਕ ਹੈ। ਅੱਛਾ, ਤੁਸੀਂ ਹੋਲਸ ਪਹਿਲਾਂ ਹੀ ਦੇ ਦਿੱਤੇ ਆ ਕਿ?
ਸਾਰੇ ਦਿੱਤੇ ਆ। ਇਹਦੀ ਫਿਟਿੰਗ ਵੀ ਪ੍ਰੋਪਰ ਹੁੱਕ ਵਾਲੀ ਆ, ਇਹਦੇ ਪਿੱਛੇ ਚੈਨਲ ਲਾਈਦਾ ਪ੍ਰੋਪਰ। ਪਰ ਦੂਜੀ ਗੱਲ ਇਹ ਆ ਕਿ ਗੱਡੀ ਦੇ ਨਾਲ ਕੋਈ ਛੇੜਛਾੜ ਨਹੀਂ ਕਰੀਦੀ, ਕੋਈ ਟਾਂਕਾ ਨਹੀਂ, ਕੁਛ ਨਹੀਂ, ਸਾਰਾ ਬੋਲਟਾਂ ਨਾਲ ਆ।
ਹੂੰ। ਅੱਛਾ, ਜੋ ਜੋ ਵੀ ਐਡਜਸਟਮੈਂਟ ਹੋਊਗੀ ਉਹ ਇਹਦੇ ਨਾਲ ਹੋਊਗੀ, ਗੱਡੀ ਦੇ ਨਾਲ ਕੋਈ ਛੇੜਛਾੜ ਨਹੀਂ।
ਗੱਡੀ ਨਾਲ ਕੋਈ ਛੇੜਛਾੜ ਨਹੀਂ, ਟਾਂਕਾ ਉਹਦੀ ਸੇਮ ਉਹਦੀ ਉਹ ਅਸੀਂ ਪਲੇਟਾਂ ਲਾ ਕੇ ਉਹਨੂੰ ਲੰਬਾ ਕਰੀਦਾ, ਮਤਲਬ ਕਿ ਉਹ ਵੀ ਬੋਲਟਾਂ ਨਾਲ।
ਜੋ ਚੈਸੀ ਆ ਉਹਦੀ, ਜੋ ਉਹਦੀ ਬੋਡੀ ਆ। ਠੀਕ ਹੈ ਜੀ। ਤੇ ਮੈਂ ਜੋ ਸਭ ਤੋਂ ਇੱਕ ਮੈਨੂੰ ਮੇਨ ਗੱਲ ਕਰਦਾ ਪਿਆ ਸੀਗਾ ਕਿ ਕੋਈ ਇਹ ਨਾ ਸਮਝਿਓ ਕਿ ਇਹ ਅਸੈਸਰੀ ਆ, ਖਰੀਦੀ ਆ ਤੇ ਆਪਾਂ ਫਿਟਿੰਗ ਦਾ ਕੰਮ ਕਰਦੇ
ਨਹੀਂ, ਅਸਾਂ ਦੇਖੋ
ਇਹ ਭਾਜੀ ਆਪ ਤਿਆਰ
ਆ।
ਜੀ, ਆਹ ਦੇਖੋ ਇੱਧਰ, ਆਹ ਦਿਖਾ ਦਿਓ ਇਹਨਾਂ ਨੂੰ।
ਕਰਦੇ ਸਾਰਾ ਕੁਝ, ਜਗਾੜ ਵਾਲਾ ਕੰਮ ਕੋਈ ਨਹੀਂ।
ਹਾਂ,
ਆਹ ਦੇਖੋ, ਆਹ ਤਿਆਰ ਆਹ ਤਿਆਰ ਹੋਣ ਦੀ, ਆਹ ਦੇਖੋ, ਇਹ ਦੇਖੋ ਆਹ।
ਆ ਸਾਰਾ ਸਿਸਟਮ ਤਿਆਰ ਹੁੰਦਾ ਪਿਆ ਨਾ ਹਾਲੇ।
ਹਾਂਜੀ ਹਾਂਜੀ
ਤੇ ਮੈਂ ਕਹਿੰਦਾ ਭਾਜੀ, ਜਿੱਦਾਂ ਹੁਣ ਤੁਸੀਂ ਇਹਦੇ ਵਿੱਚ ਇੱਕ ਕੈਮਰੇ ਦਾ ਛੱਡਿਆ ਹਨਾ, ਤੇ ਸੈਂਸਰ ਦਾ ਛੱਡਿਆ, ਹੁੱਕ ਦਾ ਛੱਡਿਆ, ਜੇ ਕਿਸੇ ਨੇ ਵਿੱਚ ਕੋਈ ਇਨਕਲੂਡ ਚੀਜ਼ ਕਰਵਾਉਣੀ ਹੋਵੇ,
ਹਾਂਜੀ ਹਾਂਜੀ। ਇਹਦੇ ਵਿੱਚ ਅਗਰ ਲਾਈਟ ਕਰਵਾਉਣੀ ਤਾਂ ਲਾਈਟ ਵੀ ਲੱਗ ਜੂਗੀ।
ਜੋ ਚੀਜ਼ ਵੀ ਇਨਕਲੂਡ ਕਰਾਣੀ, ਇਹਦਾ ਕੁਝ ਐਦਾਂ ਨਹੀਂ ਆ ਕਿ ਇਹ ਪ੍ਰੋਪਰ ਇੱਕ ਸਾਂਚਾ ਬਣਿਆ ਆ।
ਹਾਂ, ਹੋ ਜੂਗੀ, ਹੋ ਜੂਗੀ। ਇਹ ਨਹੀਂ ਕਹਿ ਅਸੀਂ ਇਹ ਨਹੀਂ ਕਹਿ ਦੇਣਾ ਜੀ ਨਹੀਂ ਇੱਦਾਂ ਨਹੀਂ ਹੋਣਾ, ਅਗਰ ਇਹ 'ਚ ਕੋਈ ਲਾਈਟ ਵਗੈਰਾ ਲਾਉਣੀ ਉਹ ਲੱਗ ਜੂਗੀ।
ਹਾਂ, ਉਹ ਵੀ ਲੱਗ ਜੂ।
ਹਾਂ, ਜੇ ਕਿਸੇ ਨੇ ਹੁੱਕ ਨਹੀਂ ਲਗਾਉਣੀ ਨਾ ਲਵਾਓ,
ਉਹ ਆਪਾਂ ਹੋਲ ਛੱਡਣੇ ਨਹੀਂ, ਉਹ ਬੰਦ ਕਰ ਦੇਣੇ ਆ।
ਹੋਰ ਬੰਦ ਕਰ ਦੇਣੇ।
ਮਤਲਬ ਮੇਨ ਗੱਲ ਉਹੀ ਆ ਕਿ ਮੋਹਰਲੇ ਬੰਦੇ ਨੇ ਜਿਹਨੇ ਪੈਸੇ ਪੇ ਕਰਨੇ ਆ, ਉਹਦੇ ਦਿਮਾਗ ਦੀ ਗੇਮ ਆ ਸਾਰੀ, ਉਹਨੇ ਕੀ ਕਰਵਾਉਣਾ, ਜੋ ਦੱਸਤਾ ਉਹ ਬਣ ਜੂਗਾ।
ਉਹ ਉਹ ਦੱਸਿਆ ਉਹ ਉੱਦਾਂ ਦਾ ਕਰ ਦਾਂਗੇ, ਬਣ ਜੂਗਾ।
ਤੇ ਲੋਹੇ ਦੀ ਹਰੇਕ ਅਸੈਸਰੀ ਲੋਹੇ 'ਚ ਬਣ ਜੂਗੀ।
ਬਣੀ ਬਣੀ। ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਭਾਜੀ, ਕਈ ਚੀਜ਼ਾਂ ਬੰਪਰ ਤੋਂ ਇਲਾਵਾ ਵੀ ਇੱਦਾਂ ਦੀਆਂ ਹੁੰਦੀਆਂ, ਜਿੱਦਾਂ ਸਫਾਰੀ ਦੇ ਫਲੈਪ ਹੋ ਗਏ ਸਾਈਡਾਂ ਤੇ, ਉਹ ਏ ਟੂ ਜ਼ੈਡ ਸਭ ਲੋਹੇ 'ਚ ਬਣ ਜੂਗਾ, ਤੇ ਜੱਜਮੈਂਟ ਵੀ ਕੋਈ ਨਹੀਂ।
ਫਲੈਪ ਹੋ ਗਏ, ਫੁੱਟਰੈਸਟ ਹੋ ਗਏ, ਸਾਰਾ ਇਨੋਵਾ ਦੇ ਫੁੱਟਰੈਸਟ ਹੋ ਗਏ। ਨਾ ਜੀ ਨਾ, ਤੁਸੀਂ ਤੁਹਾਨੂੰ ਮੈਂ ਦੱਸਿਆ ਪੇਜ ਤੇ ਸਾਰਾ ਕੁਝ ਪਾਇਆ ਹੋਇਆ ਹੈ।
ਹਾਂ,
ਇਹ ਚੀਜ਼ਾਂ ਜਿਹੜੇ ਤੁਸੀਂ ਆਪਾਂ ਕਰ ਰਹੇ ਹਾਂ, ਮੈਂ ਬਣਾ ਕੇ ਪਾਤੀਆਂ ਇਹ।
ਇਹ ਹੱਥ ਲਾਏ ਤੇ ਖੜਕਾ ਕੇ ਪਤਾ ਲੱਗੂਗਾ ਕਿ ਚੀਜ਼ ਲੋਹੇ ਦੀ ਆ, ਹਨਾ।
ਹਾਂ, ਬਸ ਬਸ। ਆਹ ਦੇਖੋ, ਆਹ ਚੀਜ਼ ਆਹ ਤਿਆਰ ਕੀਤੀ ਹੋਈ ਆ। ਦੇਖੋ, ਇਹ ਈਸੀਯੂ ਦਾ ਪਿਛਲਾ ਰੋਲ ਬਾਰ ਹੈ ਜੀ ਇਹ ਇਹ ਵੀ।
ਆਹ ਵੀ ਚੈੱਕ ਕਰੋ ਜੀ, ਇਹ ਈਸੀਯੂ ਦਾ ਰੋਲ ਬਾਰ।
ਹਾਂਜੀ ਹਾਂਜੀ, ਬੀ ਕ੍ਰਾਸ ਨੂੰ ਵੀ ਲੱਗ ਜਾਂਦਾ ਇਹੋ, ਹਾਈਲੈਕਸ ਤੇ ਵੀ ਲੱਗ ਜਾਂਦਾ। ਇਹ ਦੇਖੋ ਜੀ, ਇਹ ਵੀ ਸਾਰਾ ਹੈਂਡਮੇਡ ਹੈ।
ਇਹਦੇ ਵਿੱਚ ਭਾਜੀ ਮੈਂ ਗੱਲ ਕਰੂੰਗਾ ਜੇ ਫਿਨਿਸ਼ਿੰਗ ਦੀ, ਤੇ ਫਿਨਿਸ਼ਿੰਗ ਬੜੀ ਪ੍ਰੋਪਰ ਦਿੱਤੀ ਹੋ ਆ।
ਹਾਂਜੀ, ਹਜੇ ਤਾਂ ਇਹਨੂੰ ਕਰਨੀ ਹੈ ਜੀ ਫਿਨਿਸ਼ਿੰਗ, ਇੱਕ ਵਾਰੀ ਫੇਰ ਕਰਨੀ ਹਜੇ ਇਹਦੀ।
ਹਲੇ ਇਹ ਤੋਂ ਉੱਪਰ ਵੀ ਫਿਨਿਸ਼ਿੰਗ ਹੋਊਗੀ।
ਇਹ ਤੋਂ ਹੋਰ ਤਾਂ ਟੱਕ ਟੁੱਕ ਆਫ ਲੱਗੇ ਹੋਏ ਆ, ਤੇ ਕਰਨੀ ਹਜੇ ਤਾਂ ਅਸੀਂ, ਮੈਂ ਕਿਹਾ ਪੇਂਟ ਕਰਕੇ
ਮਤਲਬ ਜਿੱਦਾਂ ਜੇ ਆਪਾਂ ਜਦੋਂ ਗੱਲ ਕਰਦੇ ਹਾਂ, ਕੋਈ ਕਰਬ ਦੀ ਗੱਲ ਕਰਦੇ ਹਾਂ ਜਾਂ ਕਿਸੇ ਚੀਜ਼ ਦੀ ਗੱਲ ਕਰਦੇ, ਬੜੇ ਪ੍ਰੋਪਰ ਚੀਜ਼ ਆ ਜਿੱਦਾਂ ਕਿ।
ਬਣੀ ਹੈਗੀ ਆ, ਲੇਕਿਨ ਹਜੇ ਵੀ ਸਫਾਈ ਦੇਣੀ ਹੈ ਹਜੇ ਇਹਨੂੰ।
ਠੀਕ ਹੈ, ਮਤਲਬ ਇਹ ਹੱਲੇ ਤੁਹਾਡਾ ਪ੍ਰੋਸੈਸ ਚੱਲ ਰਿਹਾ ਇਹਨੂੰ ਫਿਨਿਸ਼ਿੰਗ ਦੇਣ ਦਾ।
ਚੱਲ ਰਿਹਾ ਇਹਨੂੰ ਇਹਨੂੰ ਫਾਈਨਲ ਪੇਂਟ ਵੱਜਣਾ ਹਜੇ।
ਨਹੀਂ, ਬਟ ਭਾਜੀ ਇਹ ਉਹ ਗੱਲ ਕਰਦੇ ਪਏ ਆਪਾਂ, ਜਿੱਦਾਂ ਕਰਵ ਹੁੰਦੇ ਆ ਨਾ, ਜਿਹੜੇ ਬਣੇ ਬਣਾਈ ਉਹ ਚੀਜ਼ ਹੁੰਦੀ ਆ ਕਿ ਫਿਟਿੰਗ ਨਟ ਟੂ ਨਟ ਫਿਟਮੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਹ ਚੀਜ਼ ਆ।
ਜੀ ਜੀ ਜੀ, ਉਹ ਚੀਜ਼ ਹਾਂ, ਇਹਦੇ ਵੀ ਇਹ ਵੀ ਇਦਾਂ ਹੀ ਬੋਲਟਾਂ ਨਾਲ ਫਿਟਿੰਗ।
ਇਹ ਉਹ ਚੀਜ਼ ਆ ਜ਼ੀਰੋ ਟੂ ਜ਼ੀਰੋ। ਠੀਕ ਹੈ,
ਇਹਦਾ ਇਦਾਂ ਕੁਝ ਨਹੀਂ ਹੈਗਾ ਵੀ ਇਹ ਗੱਡੀ ਨਾਲ ਕੱਟ ਵੱਟ ਛੇੜਛਾੜ ਕੋਈ ਨਹੀਂ ਹੈਗੀ।
ਮਤਲਬ ਮੈਂ ਉਹੀ ਕਹਿੰਦਾ ਕਿ ਜਦੋਂ ਕਿਸੇ ਚੀਜ਼ ਦੀ ਕੋਈ ਐਡਜਸਟਮੈਂਟ ਕਰਨੀ ਆ, ਉਹ ਆਪਾਂ ਆਪਣੇ ਪ੍ਰੋਡਕਟ ਦੇ ਨਾਲ ਐਡਜਸਟਮੈਂਟ ਕਰਦੇ, ਗੱਡੀ ਦੇ ਨਾਲ ਕੋਈ ਪੰਗਾ ਨਹੀਂ ਲੈਣਾ, ਕੋਈ ਪੰਗਾ ਨਹੀਂ ਹੈ ਨਾ ਗੱਡੀ ਦੇ ਨਾਲ।
ਹਾਂਜੀ, ਗੱਡੀ ਨਾਲ ਗੱਡੀ ਨਾਲ ਕੁਝ ਨਹੀਂ। ਨਹੀਂ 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 ਨਹੀਂ।
ਤੇ ਮਤਲਬ ਭਾਜੀ ਇੱਕ ਚੀਜ਼ ਹੋਰ ਆ ਕਿ ਜਦੋਂ ਤੁਸੀਂ ਇਹ ਤਾਂ ਲੇਜ਼ਰ ਵਗੈਰਾ ਦੇ ਨਾਲ ਕਟਿੰਗ ਹੋਈ ਹੋਊਗੀ ਕਿਸ ਚੀਜ਼ ਦੀ?
ਇਹ ਸਾਰੀ ਹੈਂਡਮੇਡ ਹੈ ਜੀ, ਇਹ ਲੇਜ਼ਰ ਨਹੀਂ ਜੀ, ਸਾਰੇ ਹੱਥ ਹੀ ਲੇਜ਼ਰ ਆਉਣਗੇ ਆ।
ਇਹ ਹੱਥ ਨਾਲ ਕਟਿੰਗ ਹੋਈ ਆ।
ਸਾਡੇ ਹੱਥ ਹੀ ਲੇਜ਼ਰਾਂ ਵਰਗੇ ਆ ਜੀ, ਹੱਥ ਨਾਲ ਕਟਿੰਗ ਆ ਸਾਰੀ ਇਹ।
ਨਹੀਂ, ਜੱਜਮੈਂਟ ਨਹੀਂ ਕਰ ਸਕਦਾ ਜੀ ਕੋਈ ਵੀ ਬੰਦਾ। ਮੈਂ ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਕੋਈ ਗੇਟ ਬਣਦੇ ਹੁੰਦੇ ਆ, ਉਹ ਲੇਜ਼ਰ ਦੇ ਨਾਲ ਕਟਿੰਗ ਮਾਰ ਲੈਂਦੇ ਆ।
ਨਹੀਂ ਜੀ ਨਹੀਂ, ਇਹ ਸਾਰੀ ਸਾਡੀ ਹੈਂਡ ਪੇਂਟ ਆ ਸਾਰੀ।
ਇਹ ਭਾਜੀ ਹੁਣੀ ਕਹਿੰਦੇ ਸਾਡੇ ਹੱਥ ਹੀ ਲੇਜ਼ਰਾਂ ਵਾਲੇ ਆ। ਮੈਂ ਮੈਨੂੰ ਛੱਡੋ, ਕੋਈ ਵੀ ਜੱਜ ਨਹੀਂ ਕਰ ਸਕਦਾ ਕਿ ਇਹ ਹੱਥ ਦੇ ਨਾਲ ਕੀਤਾ ਹੋਇਆ। ਮਤਲਬ ਸਕਿੱਲ ਦੀ ਗੱਲ ਆ ਜਾਂਦੀ ਹੈ ਨਾ ਸਾਰੀ।
ਬਸ ਜੀ ਬਸ, ਤੁਹਾਨੂੰ ਦੱਸਿਆ ਬਾਨਵੇਂ ਤੋਂ ਕੰਮ ਸਿੱਖਦੇ ਸੀ ਇਹ।
ਉੱਨੀ ਸੌ ਬਾਨਵੇਂ ਤੋਂ ਕੰਮ ਕਰਦੇ ਪਏ ਆ, ਉੱਨੀ ਸੌ ਬਾਨਵੇਂ ਦੇ ਵਿੱਚ।
ਇਹ ਕੰਮ ਸਟਾਰਟ ਕੀਤਾ ਸੀ ਸਿੱਖਣਾ। ਹਾਂਜੀ ਹਾਂਜੀ,
ਤੇ ਪਰ ਹਾਂ ਠੀਕ ਆ, ਪਤਾ ਲੱਗਦਾ ਪਿਆ, ਦੇਖ ਕੇ ਪਤਾ ਲੱਗਦਾ ਪਿਆ। ਇਹ ਕੋਈ ਪਲੈਨਡ ਚੀਜ਼ ਨਹੀਂ ਮੈਂ ਕਹੀ ਕਿ ਮੈਂ ਪੁੱਛੂੰਗਾ ਤੇ ਤੁਸੀਂ ਜਵਾਬ ਦਊਂਗੇ। ਮੇਰੇ ਦਿਲ 'ਚ ਗੱਲ ਸੀਗੀ, ਮੈਂ ਕਿਹਾ ਬਾਕੀ ਸਭ ਤਾਂ ਠੀਕ ਆ ਕਿ ਇਹ ਲੇਜ਼ਰ ਦੇ ਨਾਲ ਕੀਤਾ ਹੋਊਗਾ ਜੁਗਾੜ, ਪਰ ਭਾਜੀ ਕਹਿੰਦੇ ਕਿ ਹੱਥੇ ਹੀ ਲੇਜ਼ਰਾਂ ਨਾਲ ਦੇ ਆ ਆਪਣੇ। ਫਿਨਿਸ਼ਿੰਗ ਦੀ ਗੱਲ ਆ ਜਾਂਦੀ, ਜਦੋਂ ਕੋਈ ਹੈਂਡਮੇਡ ਚੀਜ਼ ਦੇ ਬਾਰੇ ਗੱਲ ਹੁੰਦੀ ਆ ਨਾ, ਹਮੇਸ਼ਾ ਇੱਕ ਡਾਊਟ ਉੱਠਦਾ ਹੀ ਉੱਠਦਾ ਆ ਕਿ ਹੈਂਡਮੇਡ ਚੀਜ਼ ਦੇ ਵਿੱਚ ਪ੍ਰੋਪਰ ਫਿਨਿਸ਼ਿੰਗ ਮਿਲ ਜਾਊਗੀ।
ਬਸ ਬਸ।
ਤੇ ਮੈਨੂੰ ਇਹ ਆ ਕਿ ਜਦੋਂ ਤੁਹਾਡੇ ਕੋਲੋਂ ਕੋਈ ਕਸਟਮਰ ਕੋਈ ਕੰਮ ਕਰਵਾਉਂਦਾ ਆ, ਆਪਾਂ ਇਸ ਚੀਜ਼ ਦਾ ਉਹਨੂੰ ਪੂਰਾ ਭਰੋਸਾ ਦੇਵਾਂਗੇ ਕਿ
ਹੂੰ ਪੂਰਾ ਫਿਨਿਸ਼ਿੰਗ ਪੂਰੀ ਆ। ਦੇਖੋ ਤੁਸੀਂ ਇੱਕ ਚੀਜ਼ ਆਹ ਸਿੱਧਾ ਕਰਕੇ ਦਿਖਾਉਣਾ। ਆਹ ਦੇਖੋ, ਆਹ ਦੇਖੋ ਇਹਦੀ, ਆਹ ਦੇਖੋ, ਆਹ ਦੇਖੋ ਛੋਟੀ ਜਿਹੀ ਕਟਿੰਗ ਦੇਖੋ ਕੀਤੀ ਹੋਈ।
ਹਾਂ ਅੱਛਾ ਛੋਟੇ ਤੋਂ ਛੋਟਾ
ਆਹ ਦੇਖੋ,
ਠੀਕ ਹੈ, ਜ਼ਰੂਰੀ ਨਹੀਂ ਕਿ ਕੋਈ ਵੱਡੀ ਚੀਜ਼ ਦੀ ਇੱਦਾਂ।
ਆਹ ਦੇਖੋ ਇੰਨੀ ਸਫਾਈ ਹੈ, ਛੋਟੀ ਜਿਹੀ ਕਟਿੰਗ ਦੇਖੋ ਕਿੱਦਾਂ ਦੀ ਹੈ।
ਵਾਕਈ। ਸੋ ਮਤਲਬ ਇੱਦਾਂ ਹੈ ਕਿ ਜਿੱਦਾਂ ਦੀ ਚੀਜ਼ ਆਪਾਂ ਫੋਟੋ, ਅੱਛਾ ਮੋਹਰਲਾ ਬੰਦਾ ਤੁਹਾਨੂੰ ਕੋਈ ਫੋਟੋ ਦਿਖਾਉਂਦਾ, ਤੁਸੀਂ ਉਹਦੇ ਨਾਲ ਦੀ ਰੈਡੀ।
ਹਾਂਜੀ, ਅੰਦਰ ਪੀਸ ਪਿਆ ਦੇਖ ਲਓ। ਸੇਮ ਜੀ, ਸੇਮ ਸੇਮ।
ਠੀਕ ਹੈ ਜੀ। ਹੋਰ ਅੰਦਰ ਪਿਆ ਕੁਛ ਆਪਣੇ ਕੋਲ?
ਹਾਂਜੀ, ਇੱਕ ਇੱਕ ਪੀਸ ਹੋਰ ਬਣਿਆ ਪਿਆ ਦੇਖੋ ਇੱਧਰ। ਆਹ
ਆ ਲਓ ਵੀ ਮਿੱਤਰੋ, ਠੀਕ ਹੈ। ਇਹ ਕਿਸ ਚੀਜ਼ ਦਾ?
ਇਹ ਵੀ ਉਹਦਾ ਇਸੀਜੂ ਦਾ ਜੀ ਇਹ।
ਇਸੀਯੂ ਦਾ ਆ। ਠੀਕ।
ਹਾਂ,
ਮਤਲਬ ਮੈਂ ਦੇਖਿਆ ਕਿ ਤੁਸੀਂ ਜ਼ਿਆਦਾ ਉੱਚੀਆਂ ਗੱਡੀਆਂ ਦਾ ਕੰਮ ਕਰਦੇ ਆ ਨਾ ਜ਼ਿਆਦਾਤਰ, ਕਿਉਂਕਿ ਅਸੈਸਰੀ ਲੱਗਦੀ ਵੀ ਜ਼ਿਆਦਾਤਰ ਉੱਚੀ ਗੱਡੀ ਨੂੰ ਹੀ ਆ, ਹਨਾ?
ਜ਼ਿਆਦਾ ਜ਼ਿਆਦਾ, ਹਾਂਜੀ ਹਾਂਜੀ, ਮਤਲਬ ਥੋੜੇ ਗੱਡ ਲੱਗਦੀ। ਹਾਂਜੀ ਹਾਂਜੀ ਹਾਂਜੀ। ਇਹਦੇ ਵਾਸਤੇ ਆ ਸਾਰਾ ਆ ਵੀ ਲਾਤੀ ਆ ਹੁੱਕ ਹੁੱਕ ਪਾਉਣ ਨੂੰ, ਕੋਈ ਰੱਸੀ ਪਾਉਣੀ, ਕੁਝ ਹੋਰ ਕਰਨਾ।
ਤੇ ਇਹ ਤੇ ਜੇ ਭਾਜੀ ਆਪਾਂ ਗੱਲ ਕਰਦੇ ਹਾਂ, ਇਹ ਈਸੀਯੂ ਦਾ ਆਪਾਂ ਬਣਾਇਆ ਹੋਇਆ, ਇਹਨਾਂ ਨੂੰ ਬਣਾਉਣ ਦੇ ਵਿੱਚ ਕੀ ਟਾਈਮ ਲੱਗ ਜਾਂਦਾ ਤੁਹਾਡਾ?
ਹੂੰ ਇਹ ਜੇ ਆਰਡਰ ਕਰੋ ਤੇ ਅਸੀਂ ਇਹਨੂੰ ਲੱਗ ਜਾਂਦਾ ਤਿੰਨ ਚਾਰ।